हाँ जी भी टेंथ क्लास जोड़ा यूनिट नंबर थ्री है ठीक लीनियर अ अपेयर ऑफ लीनियर इक्वेशन इन टू वेरिएबल्स और दो चलों रेखी समीकरण समीकरणा जोड़े दो चलों रेखी समीकरण समीकरणा जोड़े असी ये की करना है असी इनावीजन करनी है

ਤੁਸੀਂ ਜਿੰਨੇ ਸਵਾਲ ਕੀਤੇ ਉਹਨਾਂ 'ਚ ਤੁਸੀਂ ਦੇਖਿਆ ਹੋਊਗਾ ਤੁਹਾਡੇ ਕੋਲੇ ਦੋ ਚੱਲ ਕਿਹੜੇ ਮੌਜੂਦ ਹੈ ਐਕਸ ਤੇ ਵਾਈ ਮੌਜੂਦ ਹੈ ਅੱਛਾ ਜੀ ਫੇਰ ਕਹਿੰਦਾ ਰੇਖੀ ਸਮੀਕਰਨਾ ਹੋਣੀ ਹੈ ਰੇਖੀ ਰੇਖੀ ਦਾ ਮਤਲਬ ਕੀ ਰੇਖੀ ਦਾ ਮਤਲਬ ਕੀ ਹੈ ਕਿ ਜਿਹੜੇ ਇਹ ਚੱਲ ਹੋਣਗੇ ਇਹਨਾਂ ਦੀ ਵੱਡੀ ਤੋਂ ਵੱਡੀ ਘਾਤ ਕਿੰਨੀ ਹੋਊਗੀ 1 ਜਿਹੜਾ ਚੱਲ ਐਕਸ ਤੇ ਵਾਈ ਹੋਊਗਾ ਉਹਦੀ ਵੱਡੀ ਤੋਂ ਵੱਡੀ ਘਾਤ ਕਿੰਨੀ ਹੋਊਗੀ 1 ਹੋਗੀ ਇਸ ਕਰਕੇ ਇਹਦਾ ਨਾਮ ਕੀ ਹੈ ਰੇਖੀ ਸਮੀਕਰਨਾ ਸਮੀਕਰਨਾ ਮੀਨਸ ਇੱਕ ਲੈਫਟ ਹੈਂਡ ਸਾਈਡ ਹੈ ਤੇ ਇੱਕ ਰਾਈਟ ਹੈਂਡ ਸਾਈਡ ਹੋਗੀ ਡੈਫੀਨਿਟਲੀ ਠੀਕ ਹੈ जोड़े हो गए समीकरणा मतलब को एक पहला समीकरण दिखती होगी एक दूजी समीकरण दिते होगी जिदा हम लिखते दो चलों वाले समीकरण कि लिखते हैं ए वन एक्स प्लस बी वन वाई प्लस सी वन बराबर जीरो ठीक है दूजी कि लिखी दी है ए टू एक्स प्लस बी टू वाई प्लस सी टू बराबर जीरो लिखते हैं ना तो हूँ ए देखो चल आ चल है एरे चल कौन है वाई चल है एक्स है तो हो दो चल हूँ रेखी क्यों एक्स की जी घात एक है वाई तो की घात एक घात एक घात एक है जोड़े अच्छा पहला समीकरण समीकरण आखो आखो ए होगी लैफ्टाइड ए होगी राइट हेंड साइड ग्बे बराबर आ फिर उसड़े दो समीकरण है इस करके जोड़े ठीक है जी ਪਹਿਲੀ ਚੀਜ਼ ਤਾਂ ਇਹ ਹੁਣ ਇਹਦੇ ਵਿੱਚ ਆਂਦਾ ਕੀ ਹੈ ਤੁਹਾਨੂੰ ਤੁਸੀਂ ਕਰਨਾ ਹੈ ਤੁਸੀਂ ਇਹ ਜਿਹੜੇ ਸਮੀਕਰਨਨਾ ਹੈ ਜਿਹੜੀਆਂ ਇਕੁਏਸ਼ਨਸ ਹੈ ਨਾ ਇਹਨਾਂ ਦੇ ਲੱਭਣੇ ਹਨ ਹੱਲ ਇਹਨਾਂ ਦੇ ਹੱਲ ਲੱਭਣੇ ਹਨ ਇਹਨਾਂ ਦੇ ਸੋਲੂਸ਼ਨ ਲੱਭਣੇ ਹਨ ਹੁਣ ਸੋਲੂਸ਼ਨ ਕਿੱਦਾਂ ਲੱਭੇ ਜਾ ਸਕਦੇ ਆ ਸੋਲੂਸ਼ਨ ਲੱਭਣ ਵਾਸਤੇ ਤੁਹਾਡੇ ਕੋਲੇ ਕੀ ਹੈ ਤੁਸੀਂ ਇੱਕ ਟੇਬਲ ਕੀ ਕਰਨਾ ਹੈ ਤੁਸੀਂ ਇੱਕ ਟੇਬਲ ਨੂੰ ਪ੍ਰੋਪਰਲੀ ਆਪਣੇ ਦਿਮਾਗ ਦੇ ਵਿੱਚ ਬਿਠਾ ਲੈਣਾ ਠੀਕ ਹੈ ਜੀ ਉਹ टेबल देे को देखो तेल हमेशा उस टेबल सब तो पहला आएगा कोई तुम कोई भी इक्ुएशन कंपेयर करोंग आ टू जनरल इक्वेन्ले वन की वैल्यू आजुगी फिर इदा ही थोड़े को वैल्यू आजुगी बी वन की वैल्यू आजुगी बी टू की वैल्यू आजुगी वन की वैल्यू आजुकी टू की वैल्यू आजुगी फिर तुम्हें करना की है ए वन बटा ए टू क्डना ठीक है जी फिर बी वन बटा बी टू क्डना ਫਿਰ c1/c2 ਕੱਢ ਲਿਆ ਹੁਣ ਮੰਨ ਲਓ ਜੋ ਤੁਸੀਂ ਇਹ ਵੈਲਿਊਜ਼ ਕੱਢੀਆਂ ਨਾ a1 a2 a1/a2 ਹੈ ਨਹੀਂ ਆਇਆ ਬਰਾਬਰ ਇਜ਼ ਨਾਟ ਇਕੁਅਲ ਟੂ b1/b2 ਇਜ਼ ਨਾਟ ਇਕੁਅਲ ਟੂ c1/c2 ਠੀਕ ਹੈ ਜੀ ਉਸ ਟਾਈਮ ਤੇ ਇਹ ਤੁਸੀਂ ਕੀ ਕਰਦੇ ਪਿਓ ਇਹ ਜਿਹੜਾ ਤੁਸੀਂ ਕਰਦੇ ਪਿਓ a1/a2 ਇਜ਼ ਨਾਟ ਇਕੁਅਲ ਟੂ b1/b2 ਇਜ਼ ਨਾਟ ਇਕੁਅਲ ਟੂ c1/c2 ਇਹ ਤੁਸੀਂ ਕੀ ਕਰਦੇ ਪਿਓ ਇਹ ਤੁਸੀਂ ਕਰਦੇ ਪਿਓ ਅਨੁਪਾਤਾਂ ਦੀ ਤੁਲਨਾ ਠੀਕ ਹੈ ਜੀ

बीज गणित निरूपण की होगा एक हाल, एक होएगा, ठीक है जी तो वि की अनुपात की तुलना की अनुपात की तुलना कि ए वन बटा ए टू इज नॉट इकुअल टू बी वन बटा बी टू विच इज नॉट इक्वल टू सी बटा सी टू जो तो एदाद की कंडीशन हो रही है ਉਸ ਟਾਈਮ ਤੇ ਅਲੇਖੀ ਹੱਲ ਕੀ ਜਾਂਦਾ ਵਿਆ ਅਲੇਖੀ ਹੱਲ ਆਊਗਾ ਤੁਹਾਡੇ ਕੋਲੇ ਗ੍ਰਾਫ ਦੇ ਵਿੱਚ ਜਿਹੜਾ ਤੁਸੀਂ ਗ੍ਰਾਫ ਡਰਾ ਕਰੋਗੇ ਜਿਹੜਾ ਤੁਸੀਂ ਇਦਾਂ ਗ੍ਰਾਫ ਡਰਾ ਕਰੋਗੇ ਠੀਕ ਹੈ ਜੀ ਉੱਥੇ ਤੁਹਾਡੇ ਕੋਲੇ ਕੀ ਆਊਗਾ ਤੁਹਾਡੇ ਕੋਲੇ ਕਾਂਟਵੀਂ ਰੇਖਾ ਆਊਗੀ ਆ ਜਿਹੜੀ ਕਾਂਟਵੀਂ ਰੇਖਾ ਆਊਗੀ ਉਹਦੇ ਤੇ ਕੀ ਆਊਗਾ ਤੁਹਾਡੇ ਕੋਲੇ ਇੱਕ ਪਾਰਟਿਕੂਲਰ ਪੁਆਇੰਟ ਆਊਗਾ ਤਾਂ ਉਹ ਉਹ ਤੁਹਾਡਾ ਕੀ ਹੈ ਬੀਜ ਗਣਿਤਿਕ ਨਿਰੂਪਣ ਜੋ ਕਿ ਹੈ ਇੱਕ ਤੁਹਾਡੇ ਕੋਲੇ ਇੱਕ ਵਿਲੱਖਣ ਹੱਲ ਠੀਕ ਇਹ ਤੁਹਾਡੇ ਕੋਲੇ ਪਹਿਲਾ ਹੋ ਗਿਆ ਜਦੋਂ ਤੁਸੀਂ ਅਨੁਪਾਤਾਂ ਦੀ ਤੁਲਨਾ ਕਰਦੇ ਹੋ ਅੱਛਾ ਜੀ ਹੁਣ ਹੋਰ ਅਨੁਪਾਤਾਂ ਦੀ ਤੁਲਨਾ ਕਿੱਦਾਂ ਹੋ ਸਕਦੀ ਹੈ

ਸਮਪਾਤੀ ਰੇਖਾਵਾਂ ਅੱਛਾ ਸਮਪਾਤੀ ਰੇਖਾਵਾਂ ਕਿਦਾਂ ਮੰਨ ਲਓ ਤੁਸੀਂ ਇੱਕ ਗ੍ਰਾਫ ਬਣਾਇਆ ਤੁਹਾਡੀ ਪਹਿਲੀ ਲਾਈਨ ਆਈ ਆਈ ਫਿਰ ਜੋ ਤੁਸੀਂ ਦੂਸਰੀ ਲਾਈਨ ਦੇ ਪੁਆਇੰਟਸ ਲਾਏ ਉਹ ਵੀ ਕੀ ਹੋ ਗਿਆ ਇਹਦੇ ਜਮ੍ਹਾਂ ਹੀ ਉੱਤੇ ਆ ਗਏ ਉਹਨੂੰ ਕਹਿੰਦੇ ਆਪਾਂ ਸਮਪਾਤੀ ਰੇਖਾਵਾਂ ਕਨਫਰੈਂਟ ਲਾਈਨਸ ਠੀਕ ਹੈ ਜੀ ਉਸ ਤੋਂ ਬਾਅਦ ਆਉਂਦਾ ਇਆਂ ਕੋਇਨਸੀਡੈਂਟ ਲਾਈਨਸ ਉਸ ਤੋਂ ਬਾਅਦ ਨਾਲ ਹੀ ਇਹਦਾ ਆਉਂਦਾ ਇਹ ਤਾਂ ਹੋ ਗਿਆ ਅਲਿਖੀ ਹੱਲ ਉਸ ਤੋਂ ਬਾਅਦ ਆਉਂਦਾ ਬੀਜ ਗਣਿਤਕ ਹੱਲ ਕੀ ਹੋਊਗਾ ਉਹਦਾ ਬੀਜ ਗਣਿਤਿਕ ਹੱਲ ਜਾਂ ਬੀਜ ਗਣਿਤਿਕ ਨਿਰੂਪਣ ਕੀ ਹੋਗਾ ਉਹਦਾ ਉਹਦੇ ਵਿੱਚ ਆਣਗੇ ਤੁਹਾਡੇ ਕੋਲੇ ਅਨੇਕਾਂ ਹੱਲ ਠੀਕ ਬਹੁਤ ਸਾਰੇ ਹੱਲ ਆਣਗੇ ਅਨੇਕਾਂ ਹੱਲ ਆਣਗੇ ਤੋਂ ਦੋ ਅਨੁਪਾਦਾਂ ਦੀਆਂ ਤੁਲਨਾ ਹੋ ਗਈਆਂ ਠੀਕ ਤੀਜੇ ਅਨੁਪਾਦ ਦੀ ਤੁਲਨਾ ਦੇਖੋ ਜੀ ਤੀਜੇ ਅਨੁਪਾਦ ਦੇ ਵਿੱਚ ਤੁਹਾਡੇ ਕੋਲੇ ਕੀ ਹੋ ਸਕਦਾ ਹੈ ਕਿ a1 a2 ਠੀਕ ਹੈ ਜੀ ਇਹ ਬਰਾਬਰ ਹੈਗਾ b1 b2 ਦੋਨੋਂ ਬਰਾਬਰ ਨਹੀਂ ਬਟ a c1 c2 ਦੇ ਬਰਾਬਰ ਨਹੀਂਗੇ उस टाइम तेरा आलेखी हल होगा वह की होगा तेज होगा समांतरखाव ठीक वह ते को समांतर रेखाव हो बीजगणित हल उस टाइम कोई हल नहीं कोई हल नहीं ठीक है जी हूँ समांतर रेखावान का हिसाब कताब है मान लो एक लाइन ऐदा आ गई दूसरी लाइन ऐदा होगी समांतर जिदा हो ने। दूर तक वधाते भी आपस नहीं कटदिया

ਵਿਚ ਇਸ ਨਾਟ ਇਕੁਅਲ ਟੂ ਸੀ1 ਬਟਾ ਸੀ2 ਹੋ ਸਕਦੀ ਹੈ ਠੀਕ ਹੈ ਜੀ ਹੁਣ ਤੁਹਾਡੇ ਕੋਲੇ ਆ ਜਾਂਦਾ ਕਿ ਮੰਨ ਲਓ ਜੀ ਤੁਹਾਡੇ ਕੋਲੇ ਇੱਕ ਵਿਲੱਖਣ ਹੱਲ ਹੈ ਠੀਕ ਹੈ ਸਪੋਜ਼ ਕਰ ਲਓ ਤੁਹਾਡੇ ਕੋ ਤੁਹਾਨੂੰ ਹੁਣ ਕੁਐਸਚਨ ਆ ਗਿਆ ਤੁਹਾਨੂੰ ਇੱਕ ਐਮਸੀਕਿਊ ਆ ਗਿਆ ਕਿ ਬਈ ਦੱਸੋ ਜੀ ਤੁਹਾਡੇ ਕੋਲੇ ਇੱਕ ਵਿਲੱਖਣ ਹੱਲ ਹੈ ਠੀਕ ਤੁਸੀਂ ਕੋਈ ਦੋ ਚਲਾਂ ਵਾਲੇ ਰੇਖੀ ਸਮੀਕਰਨਾਂ ਨੂੰ ਹੱਲ ਕੀਤਾ ਤਾਂ ਤੁਹਾਡੇ ਕੋਲੇ ਕੀ ਆਇਆ ਇੱਕ ਵਿਲੱਖਣ ਹੱਲ ਆਇਆ ਤੇ ਦੱਸੋ ਜੀ ਉਹਨਾਂ ਦੇ ਵਿੱਚ ਜਿਹੜੀ ਅਨੁਪਾਤਾਂ ਦੀ ਤੁਲਨਾ ਕਿਹੋ ਜੀ ਸੀ ਅਨੁਪਾਤਾਂ ਦੀ ਤੁਲਨਾ ਇਦਾਂ ਦੀ ਹੋਊਗੀ ਫਿਰ a1 a2 ਹੈ ਨਹੀਂ ਬਰਾਬਰ ਹੋਊਗਾ ਕਿਹਦੇ b1 b2 ਹੈ ਨਹੀਂ ਬਰਾਬਰ ਹੋਊਗਾ c1 c2 ਤੇ ਫਿਰ ਜੇ ਕੋਈ ਪੁੱਛੂਗਾ ਜੇਕਰ ਵਿਲੱਖਣ ਹੱਲ ਹੈ ਤਾਂ ਇਹ ਹੋ ਗਿਆ ਹੈਨਾ ਅਨੁਪਾਤਾਂ ਦੀ ਤੁਲਨਾ ਵਿਲੱਖਣ ਹੱਲ ਹੋਵੇ ਤਾਂ ਦੱਸੋ ਜੀ ਤੁਹਾਡੇ ਕੋਲੇ ਆ ਜਿਹੜਾ ਗ੍ਰਾਫ ਕਿਦਾਂ ਦਾ ਹੋਊਗਾ ਗ੍ਰਾਫ ਕੀ ਹੋਊਗਾ ਤੁਹਾਡੇ ਕੋਲੇ ਫਟਾਫਟ ਤੁਸੀਂ ਕਿਹੜੇ ਆਪਸ਼ਨ ਨੂੰ ਟਿਕ ਕਰੋਗੇ ਕਾਂਟਵੀਆ ਰੇਖਾਵਾਂ ਹੁਣ ਇਹ ਠੀਕ ਗਲਤ ਆ ਜਾਣ ਇਹ ਤੁਹਾਡੇ ਕੋਲੇ ਆ ਜਾਏ ਐਮਸੀਕਿਊ ਤੁਸੀਂ ਕਰ ਸਕਦੇ ਆ ਠੀਕ ਹੈ ਅੱਛਾ ਹੁਣ ਮੰਨ ਲਓ ਤੁਹਾਨੂੰ ਇਹ ਦਿੱਤਾ ਆਇਆ ਕਿ ਤੁਹਾਡੇ ਕੋਲੇ ਆ ਗਈਆਂ ਸੰਪਾਤੀ ਰੇਖਾਵਾਂ ਠੀਕ ਮੰਨ ਲਓ ਤੁਹਾਡੇ ਕੋਲੇ ਸੰਪਾਤੀ ਰੇਖਾਵਾਂ ਆ ਗਈਆਂ ਹੁਣ ਦੋਸਤੋ ਜੀ ਕਹਿੰਦਾ ਦੱਸੋ ਉਹਦੀ ਅਨੁਪਾਤਾਂ ਦੀ ਤੁਲਨਾ ਕਿੱਦਾਂ ਦੀ ਹੋਊਗੀ ਅਨੁਪਾਤਾਂ ਦੀ ਤੁਲਨਾ ਸੰਪਾਤੀ ਰੇਖਾਵਾਂ ਵਿੱਚ a1/a2 ਬਰਾਬਰ ਹੋਊਗਾ b1/b2 ਬਰਾਬਰ ਹੋਊਗਾ c1/c2 ਦੇ ਰਾਈਟ ਔਰ ਜੇ ਤੁਹਾਨੂੰ ਪੁੱਛੇ ਕਿ ਬਈ ਸੰਪਤੀ ਰਖਾਵਾਂ ਹਨ ਹੈਗੀਆਂ ਠੀਕ ਹੈ ਤੇ ਉਹਦਾ ਬੀਜ ਰਿਤਿਕ ਹੱਲ ਕੀ ਹੋਗਾ ਉਸ ਟਾਈਮ ਤੇ ਕਿੱਦਾਂ ਦੇ ਹੱਲ ਹੁੰਦੇ ਨੇ ਅਨੇਕ ਹੱਲ ਹੁੰਦੇ ਨੇ ਐਦਾਂ ਹੀ ਹੈ ਨਾ ਠੀਕ ਹੈ ਜੀ ਅੱਛਾ ਹੁਣ ਇੱਕ ਹੋਰ ਆਦੋ ਜਿਹੜਾ ਲਾਸਟ ਰਹਿ ਗਿਆ ਕਿ ਮੰਨ ਲਓ ਤੁਹਾਡੇ ਕੋ ਕੋਈ ਵੀ ਹੱਲ ਨਹੀਂ ਆ ਰਹੀਆਂ ਦੋ ਇਕੁਏਸ਼ਨਸ ਨੂੰ ਸੋਲਵ ਕੀਤਾ ਤੇ ਤੁਹਾਡੇ ਕੋਲੇ ਕੋਈ ਵੀ ਹੱਲ ਨਹੀਂ ਆ ਰਿਹਾ ਉਸ ਟਾਈਮ ਤੇ ਤੁਸੀਂ ਗ੍ਰਾਫ ਕਿੱਦਾਂ ਲਾਓਗਾ ਉਸ ਟਾਈਮ ਤੇ ਤੁਸੀਂ ਗ੍ਰਾਫ ਲਿਖ ਦੂੰਗਾ ਕਿੱਦਾਂ ਲਾਓਗਾ ਤੁਹਾਡੇ ਕੋਲ ਕੀ ਆਊਗਾ ਤੁਹਾਡੇ ਕੋਲ ਆਊਂਗਾ ਅਸਮਾਨਤਰ ਰਖਾਵਾਂ

10 ਚੀਜ਼ਾਂ ਹੈਗੀਆਂ ਇੱਕ ਵਿਲੱਖਣ ਹੱਲ ਹੈ ਅਨੇਕ ਹੱਲ ਹੈ ਤੇ ਕੋਈ ਹੱਲ ਨਹੀਂ ਹੈ ਤਾਂ ਉਸ ਤੋਂ ਬਾਅਦ ਤੁਹਾਨੂੰ ਇਹ ਵੀ ਪੁੱਛਦੇ ਆ ਕਿ ਬਈ ਦੱਸੋ ਜੀ ਸਮੀਕਰਨਾਂ ਕਿਸ ਤਰ੍ਹਾਂ ਦੀਆਂ ਹੋਣਗੀਆਂ ਠੀਕ ਸਮੀਕਰਨਾਂ ਕਹਿੰਦੇ ਦੱਸੋ ਕਿਸ ਤਰ੍ਹਾਂ ਦੀਆਂ ਹੋਣਗੀਆਂ ਲਓ ਬਈ ਦੇਖੋ ਜੀ ਜਦੋਂ ਤਾਂ ਹੈ ਸਾਡੇ ਕੋਲੇ ਕਾਟਵੀਆਂ ਰੇਖਾਵਾਂ ਠੀਕ ਹੈ ਕਿਹਨਾ ਵਾਸਤੇ ਇਹ ਸਭ ਕੁਝ ਕਿਹੜੀਆਂ ਸਮੀਕਰਨਾਂ ਨਹੀਂ ਆ ਰਿਹਾ ਮੰਨ ਲਓ ਸਾਡੇ ਕੋਲੇ ਆ a1x b1y

समांतर रेखाव उस टाइम कि समीकरण होगी वो होगी संगत समीकरण होगी संपत्ति रेखाव आ रही हैं। ठीक है जी उस टाइम कि होगी समीकरण अंदर आश्रित संगत समीकरण आश्रित संगत समीकरण ओके तो समीकरण किस्मा भी नाल असी देख लिया ठीक है जी उसे को तो आप कुछ इग्जैम्पल लागे कर लें जिदा मान लो मान लो मेरे को ले एक इग्जैम्पल हैगी लिख लिया टू एक्स प्लस थ्री वाई माइनस नाइन इज इक्वल टू जीरो और दूसरी इक्वेशन लिख ली मैं फोर एक्स प्लस सिक्स वाई माइनस एटीन इज इक्वल टू जीरो हूँ आया कि दसो जी एक किस टाइप की इस इना इक्वे का जो ग्राफ बनूगा जी दसो जी कि बनेगा तो जी उपर वाली टू एक्स प्लस थ्री वाई माइनस नाइन इकअल टू जीरो इनू कंपेयर किया ए वन एक्स प्लस बी वन वाई प्लस सी वन इज एकल टू जीरो तो ए वन कि आ गया एक्स दे मूहे जो पिया हूँ ए वन हों टू ठीक है बी वन कि आ गया थ्री और वन कि आ गया माइनस नाइन और जी दूसरी समीकरण है वह ए टू एक्स प्लस बी टू वाई प्लस सी टू के ना कंपेयर करो बराबर जीरोना करना जी ए वन okay. टू और कट्टो एक दूनी दूनी दो दूनी चार कि आ गया जी एक बटा दो ठीक अच्छा जी फिर नैक्सट बी वन बटा बी टू फाइन करो बी वन है थ्री बी टू किटो कि आ गया जी तीन एक तीन तीन दूनी छे कट -कटा गया गया जी जी, जी दो, ओके जी, C1 बटा C2 करो, ये माइनस माइनस बाय पहला चेक कर दे सारे तो जो एदा होंगे अलेखी हल गणित हल कि अलेखी हल आने संपाति रेखाव ਠੀਕ ਹੈ ਜੀ ਸੰਪਾਤੀ ਰੇਖਾਂ ਵਾਂਗ ਔਰ ਜਿਹੜੇ ਤੁਹਾਡੇ ਕੋਲੇ ਬੀਜ ਗਣਿਤਿਕ ਹੱਲ ਆਊਗਾ ਉਹ ਆਊਗਾ ਤੁਹਾਡੇ ਕੋਲੇ अनेका ਹੱਲ ਹੈਨਾ ਔਰ ਜਿਹੜਾ ਤੁਹਾਡੇ ਕੋਲੇ ਜਿਹੜੀ ਇਹ ਸਮੀਕਰਨ ਹੈ ਇਹ ਜਿਹੜੀਆਂ ਦੋ ਸਮੀਕਰਨਾਂ ਉਹਨਾਂ ਨੇ ਤੁਹਾਨੂੰ ਦਿੱਤੀਆਂ ਇਹ ਕਿੱਦਾਂ ਨਹੀਂ ਹੋਈਆਂ ਇਹ ਹੋਈਆਂ ਤੁਹਾਡੇ ਕੋਲੇ ਆਸ਼ਰਿਤ ਸੰਗਤ ਸਮੀਕਰਨ ਠੀਕ ਹੈ ਜੀ ਤੋਂ ਇਦਾਂ ਤੁਹਾਨੂੰ ਕੋਈ ਵੀ ਆ ਜਾਂਦਾ ਸਿੱਧਾ ਕੁਮਾ ਕੇ ਉਲਟਾ ਤਾਂ ਤੁਸੀਂ ਕਰ ਸਕਦੇ ਹੋ जी इस अलावा यह सोल्यूशन भी है देखा ठीक है जी थैंक यू सो मच फिर मिलते हैं